ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਵਿੱਚ ਕਿਸੇ ਤਰੀਕੇ ਦਾ ਟੈਲੈਂਟ ਜਾਂ ਕਾਬਲੀਅਤ ਘੱਟ ਹੈ ਨਾ, ਇਹ ਕੋਈ ਜ਼ਰੂਰੀ ਨਹੀਂ ਹੈ। ਹਾਂ, ਇਨਫਰਾਸਟ੍ਰਕਚਰ ਦੇਣਾ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਪਿਛਲੇ 3.5 ਸਾਲਾਂ ਤੋਂ ਮਿਸ਼ਨ ਮੋਡ ਦੇ ਵਿੱਚ ਐਜੂਕੇਸ਼ਨ ਦੇ ਉੱਪਰ ਕੰਮ ਹੋ ਰਿਹਾ ਹੈ, ਸਿੱਖਿਆ ਦੇ ਉੱਪਰ ਕੰਮ ਹੋ ਰਿਹਾ ਹੈ। ਜਿੰਨਾ ਇਨਫਰਾਸਟ੍ਰਕਚਰ ਸਕੂਲਾਂ ਦੇ ਵਿੱਚ ਤਿਆਰ ਕੀਤਾ ਗਿਆ ਹੈ, ਬਿਲਡਿੰਗਸ ਦੇ ਫਾਰਮ ਦੇ ਰੂਪ ਦੇ ਵਿੱਚ, ਕਮਰੇ ਬਣਾਉਣ ਦੇ ਰੂਪ ਦੇ ਵਿੱਚ, ਲੈਬਸ ਬਣਾਉਣ ਦੇ ਰੂਪ ਦੇ ਵਿੱਚ, ਕਿਡਸ ਨੇ ਵਿਦ ਸਮ ਡਿਸੇਬਿਲਿਟੀਜ਼, ਉਹਨਾਂ ਦਾ ਵੀ 22 ਬੱਚੇ ਨੇ, ਉਹਨਾਂ ਲਈ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ ਚਾਰ ਰੂਮਸ ਨੇ, ਉਹਨਾਂ ਵਿੱਚੋਂ ਇੱਕ ਹੈ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਤਿਆਰ ਹੋ ਜੇ, ਉਹਨਾਂ ਬੱਚਿਆਂ ਨੂੰ ਡੈਡੀਕੇਟ ਕਰ ਦਿਓ, ਠੀਕ ਹੈ ਜੀ। Classroom, science lab, volleyball ground ਵਗੈਰਾ, ਉਹਦੇ ਲਈ ਵੀ ਜਿਹੜਾ ਅੱਜ ਵੀ 31.5 ਲੱਖ ਦੇ ਕੰਮ ਸ਼ੁਰੂ ਹੋਣਗੇ। 19 ਲੱਖ 10 ਹਜ਼ਾਰ ਦੇ ਕੰਮ ਨੇ ਜਿਹੜੇ ਉਹ ਇੱਥੇ ਦੋ ਕਮਰਿਆਂ ਦੇ ਸ਼ੁਰੂ ਹੋ ਰਹੇ ਨੇ। ਤੇ ਦੋਨਾਂ ਸਕੂਲਾਂ ਦੇ ਵਿੱਚ ਤਕਰੀਬਨ ਤਕਰੀਬਨ ਹੁਣ ਤੱਕ 1.5 ਕਰੋੜ ਰੁਪਏ ਜਿਹੜਾ ਉਹ ਲੱਗ ਚੁੱਕਿਆ। ਔਰ ਇਸ ਤੋਂ ਬਾਅਦ ਇੱਥੇ ਇਸੇ ਸਕੂਲ ਦੇ ਵਿੱਚ ਤੁਹਾਡੇ ਅੱਠ ਨਵੇਂ ਕਮਰਿਆਂ ਦੀ ਹੋਰ ਗ੍ਰਾਂਟ ਹੈ ਜਿਹੜੀ ਉਹ ਵੀ ਤਿਆਰ ਹੈ, ਬੜੀ ਜਲਦੀ ਹੀ ਉਹ ਵੀ ਆ ਜਾਊਗੀ। ਜੋ ਤੁਸੀਂ ਉਹਦੇ ਵਿੱਚ ਜੋ ਕਲਾਸਰੂਮ ਚਾਹੀਦੀਆਂ ਨੇ, ਕੋਈ ਲੈਬ ਚਾਹੀਦੀਆਂ ਨੇ, ਜੋ ਤੁਹਾਨੂੰ ਚਾਹੀਦਾ ਹੈ, ਤੁਹਾਡੀ ਰਿਕੁਆਇਰਮੈਂਟ ਮੁਤਾਬਕ ਉਹ ਵੀ ਇੱਥੇ ਪੂਰਾ ਹੋਏਗਾ। ਇਹਨਾਂ ਨੂੰ ਇੱਕ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਬਿਲਡਿੰਗ ਤੱਕ ਜੋ ਚਾਹੀਦਾ ਹੈ, ਤੁਸੀਂ ਸਿਰਫ ਮੈਨੂੰ ਜਾਂ ਮੇਰੇ ਦਫ਼ਤਰ ਨੂੰ ਸੁਨੇਹਾ ਲਵਾ ਦਿਓ, ਅਸੀਂ ਆਪੇ ਪਹੁੰਚਦਾ ਕਰ ਦਾਂਗੇ ਤੁਹਾਡੇ ਕੋਲੇ। ਸਾਫ਼ ਨੀਅਤ ਦੇ ਨਾਲ ਕੋਈ ਕੰਮ ਕਰੋ, ਮੈਂ ਮੰਨ ਕੇ ਚੱਲਦਾ ਕਿ ਪ੍ਰਮਾਤਮਾ ਦੀ ਇੰਨੀ ਨਿਗਾਹ ਸਵੱਲੀ ਹੋ ਜਾਂਦੀ ਹੈ ਬਾਬੇ ਨਾਨਕ ਦੀ, ਫਿਰ ਕੋਈ ਕੰਮ ਨਹੀਂ ਖੜਦਾ ਹੈਗਾ ਜੇ ਨੀਅਤ ਸਾਫ਼ ਹੋਵੇ।